ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਇਕਾਂਗੀ ਥਰਡ, ਇੱਕ ਐਤਵਾਰ ਦੇ ਪਾਤਰ ਚਿਤਰਨ ਦੇ ਵਿਚਲੇ ਜਿਹੜੇ ਦੋ ਪਾਤਰ ਹੈ ਨਾ, ਇਹ ਦੋਨੇ ਬਹੁਤ ਇੰਪੋਰਟੈਂਟ ਹੈ, ਠੀਕ ਹੈ। ਪੜ੍ਹਨਾ ਸਟਾਰਟ ਕਰਦੇ ਹਾਂ। ਇੱਕ ਐਤਵਾਰ ਇਕਾਂਗੀ ਪੰਜਾਬੀ ਸਾਹਿਤ ਦੇ ਪ੍ਰਸਿੱਧ ਇਕਾਂਗੀਕਾਰ ਸੰਤ ਸਿੰਘ ਸੇਖੋਂ ਦੀ ਰਚਨਾ ਹੈ। ਵਕੀਲ ਇਸ ਇਕਾਂਗੀ ਦਾ ਪ੍ਰਮੁੱਖ ਪਾਤਰ ਹੈ। ਇਕਾਂਗੀਕਾਰ ਨੇ ਵਕੀਲ ਦੇ ਮਾਧਿਅਮ ਦੁਆਰਾ ਮੱਧ ਵਰਗੀ ਪਤੀ ਪਤਨੀ ਦੇ ਝਗੜੇ ਤੇ ਗਿਲੇ ਸ਼ਿਕਵੇ ਨੂੰ ਬੜੇ ਨਾਟਕੀ ਢੰਗ ਨਾਲ ਪੇਸ਼ ਕੀਤਾ ਹੈ, ਜਿਸ ਕਾਰਨ ਸਾਰਾ ਇਕਾਂਗੀ ਵਕੀਲ ਦੇ ਆਲੇ ਦੁਆਲੇ ਹੀ ਘੁੰਮਦਾ ਨਜ਼ਰ ਆਉਂਦਾ ਹੈ। ਉਹ ਪੜ੍ਹਿਆ ਲਿਖਿਆ ਸਾਹਿਤਿਕ ਰੁਚੀਆਂ ਦਾ ਮਾਲਕ ਹੈ। ਉਸ ਦੇ ਚਰਿੱਤਰ ਸੰਬੰਧੀ ਹੇਠ ਲਿਖੇ ਪੱਖ ਇਕਾਂਗੀ ਵਿੱਚ ਉੱਭਰ ਕੇ ਸਾਹਮਣੇ ਆਉਂਦੇ ਹਨ। ਨੰਬਰ 1, ਤਰਕਮਈ ਸੋਚ ਵਾਲਾ। ਤਰਕਮਈ ਹੁੰਦਾ ਲੋਜਿਕ, ਹਰ ਚੀਜ਼ ਪਿੱਛੇ ਲੋਜਿਕ ਕੱਢਣ ਵਾਲਾ, ਠੀਕ ਹੈ। ਉਹ ਪੜ੍ਹਿਆ ਲਿਖਿਆ ਹੋਣ ਕਾਰਨ ਆਪਣੀ ਹਰ ਗੱਲ ਨੂੰ ਤਰਕ ਨਾਲ ਕਰਨ ਵਿੱਚ ਨਿਪੁੰਨ ਹੈ। ਉਸ ਦੀ ਹਰ ਦਲੀਲ ਵਿੱਚ ਵਜ਼ਨ ਹੁੰਦਾ ਹੈ। ਉਹ ਆਪਣੀ ਪਤਨੀ ਦੀ ਹਰ ਗੱਲ ਨੂੰ ਅਜਿਹੇ ਵਜ਼ਨਦਾਰ ਢੰਗ ਨਾਲ ਪੇਸ਼ ਕਰਦਾ ਹੈ ਕਿ ਉਸ ਗੱਲ ਦੇ ਵਿਰੁੱਧ ਉਹ ਕੋਈ ਤਰਕ ਨਹੀਂ ਕਰ ਸਕਦੀ ਅਤੇ ਨਾ ਹੀ ਉਹ ਆਪਣੀ ਪਤਨੀ ਨੂੰ ਜਿੱਤਣ ਹੀ ਦਿੰਦਾ ਹੈ। ਸਾਹਿਤ ਵਿਧਾ ਵਿੱਚ ਰੁਚੀ ਰੱਖਣ ਕਾਰਨ ਉਹ ਨਾਵਲ ਵਿਚਲੇ ਗੁਣਾਂ ਨੂੰ ਅਸਲੀ ਜ਼ਿੰਦਗੀ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰਦਾ ਹੈ। ਨੰਬਰ 2, ਬੌਧਿਕ ਵਿਅਕਤੀ। ਵਕੀਲ ਬੁੱਧੀਜੀਵੀ ਵਰਗ ਦਾ ਹੈ। ਵਕਾਲਤ ਦੀਆਂ ਕਿਤਾਬਾਂ ਪੜ੍ਹਨ ਦੇ ਨਾਲ ਨਾਲ ਉਹ ਸਾਹਿਤਿਕ ਪੁਸਤਕਾਂ ਨੂੰ ਪੜ੍ਹਨ ਦਾ ਵੀ ਸ਼ੌਕੀਨ ਹੈ। ਉਹ ਨਾਵਲ ਬਾਰੇ ਗੱਲਾਂ ਕਰਦਿਆਂ ਕਹਿੰਦਾ ਹੈ ਕਿ ਨਾਵਲ ਇੱਕ ਅਜਿਹੀ ਵਿਧਾ ਹੈ ਜਿਸ ਨੂੰ ਪੜ੍ਹਨ ਨਾਲ ਮਨੁੱਖ ਆਪਣੇ ਅੰਦਰ ਦੀਆਂ ਕਮਜ਼ੋਰੀਆਂ ਵੱਲ ਝਾਤ ਮਾਰ ਸਕਦਾ ਹੈ ਅਤੇ ਉਸ ਵਿੱਚ ਵਿਕਾਸ ਦੀ ਭਾਵਨਾ ਪੈਦਾ ਹੁੰਦੀ ਹੈ। ਨੰਬਰ 3, ਸ਼ਾਂਤ ਰਹਿਣਾ ਪਸੰਦ ਕਰਨ ਵਾਲਾ। ਵਕੀਲ ਨੂੰ ਸ਼ਾਂਤ ਰਹਿਣਾ ਪਸੰਦ ਹੈ। ਉਹ ਨਹੀਂ ਚਾਹੁੰਦਾ ਕਿ ਉਸਦੇ ਘਰ ਵਿੱਚ ਕਿਸੇ ਕਿਸਮ ਦੀ ਲੜਾਈ ਹੋਵੇ। ਪਤਨੀ ਵੱਲੋਂ ਨੌਕਰ ਨਾਲ ਲੜਨਾ ਤੇ ਉਸ ਨੂੰ ਗੱਲ-ਗੱਲ ਨਾਲ ਤਾਅਨੇ ਮਿਹਣੇ ਮਾਰਨਾ ਵਕੀਲ ਨੂੰ ਬਿਲਕੁਲ ਪਸੰਦ ਨਹੀਂ। ਬੇਟਾ, ਵਕੀਲ ਦੇ ਸਪੈਲਿੰਗ ਇੱਥੇ ਗਲਤ ਹੋ ਗਏ ਨੇ, ਇਹਨੂੰ ਠੀਕ ਕਰ ਲੈਣਾ, ਓਕੇ। ਉਹ ਇਹ ਵੀ ਪਸੰਦ ਨਹੀਂ ਕਰਦਾ ਕਿ ਉਸਦੀ ਪਤਨੀ ਅਨਪੜ੍ਹਾਂ ਵਾਂਗ ਗਲੀ ਵਿੱਚ ਖਲੋ ਕੇ ਆਪਣੀ ਗੁਆਂਢਣ ਨਾਲ ਲੜਾਈ ਝਗੜਾ ਕਰੇ। ਉਸ ਨੂੰ ਅਜਿਹੀਆਂ ਗੱਲਾਂ ਵਿੱਚ ਉੱਕਾ ਹੀ ਦਿਲਚਸਪੀ ਨਹੀਂ ਹੈ। ਉੱਕਾ ਮਤਲਬ ਬਿਲਕੁਲ ਵੀ ਦਿਲਚਸਪੀ ਨਹੀਂ ਹੈ, ਓਕੇ।
ਨੰਬਰ 4, ਡਾਇਰੀ ਲਿਖਣ ਦਾ ਸ਼ੌਕੀਨ। ਵਕੀਲ ਨੂੰ ਡਾਇਰੀ ਲਿਖਣਾ ਬਹੁਤ ਚੰਗਾ ਲੱਗਦਾ ਹੈ। ਉਹ ਡਾਇਰੀ ਵਿੱਚ ਆਪਣੀ ਪਤਨੀ ਦੁਆਰਾ ਕੀਤੀਆਂ ਵਧੀਕੀਆਂ ਨੂੰ ਤਰੀਕ ਅਨੁਸਾਰ ਲਿਖਦਾ ਹੈ। ਵਧੀਕੀਆਂ ਮਤਲਬ ਜਿਹੜਾ ਉਹਦਾ ਮਿਸਬਿਹੇਵ ਹੈ, ਤਰੀਕ ਅਨੁਸਾਰ ਮਤਲਬ ਡੇਟ ਪਾ ਕੇ, ਦਿਨ ਪਾ ਕੇ ਮਤਲਬ ਲਿਖਣਾ ਕਿ ਇਸ ਦਿਨ ਤੂੰ, ਇਸ ਤਰੀਕ ਨੂੰ ਤੂੰ ਮੈਨੂੰ ਇਹ ਕਿਹਾ ਸੀ, ਠੀਕ ਹੈ। ਜਦੋਂ ਉਹਨਾਂ ਵਿੱਚ ਲੜਾਈ ਹੁੰਦੀ ਹੈ ਤਾਂ ਉਹ ਆਪਣੀ ਪਤਨੀ ਨੂੰ ਉਹ ਵਧੀਕੀਆਂ ਯਾਦ ਕਰਾਉਂਦਾ ਹੈ ਜੋ ਉਸਨੇ ਕੀਤੀਆਂ ਹੁੰਦੀਆਂ ਸਨ। ਬੇਸ਼ੱਕ ਉਸਦੀ ਪਤਨੀ ਨੂੰ ਡਾਇਰੀ ਵਿੱਚ ਇਹ ਸਭ ਕੁਝ ਲਿਖਣਾ ਪਸੰਦ ਨਹੀਂ ਆਉਂਦਾ ਅਤੇ ਆਪਣੇ ਦੁਆਰਾ ਕੀਤੀਆਂ ਵਧੀਕੀਆਂ ਦਾ ਸਪਸ਼ਟੀਕਰਨ ਕਰਨ ਵਿੱਚ ਉਹ ਅਸਫਲ ਹੋ ਜਾਂਦੀ ਹੈ, ਪਰ ਇਸ ਤੋਂ ਉਲਟ ਵਕੀਲ ਨੂੰ ਇਹ ਸਭ ਕੁਝ ਚੰਗਾ ਲੱਗਦਾ ਹੈ। ਨੰਬਰ 5, ਬੱਚੇ ਨੂੰ ਪਿਆਰ ਕਰਨ ਵਾਲਾ। ਵਕੀਲ ਨਹੀਂ ਚਾਹੁੰਦਾ ਕਿ ਉਹਨਾਂ ਦੇ ਝਗੜਿਆਂ ਦਾ ਸ਼ਿਕਾਰ ਉਹਨਾਂ ਦਾ ਬੱਚਾ ਬਣੇ। ਜਦੋਂ ਉਸ ਦੀ ਪਤਨੀ ਆਪਸੀ ਲੜਾਈ ਦਾ ਗੁੱਸਾ ਆਪਣੇ ਬੱਚੇ ਨੂੰ ਜ਼ੋਰ-ਜ਼ੋਰ ਦੀ ਥਾਪੜ ਕੇ ਕੱਢਦੀ ਹੈ ਤੇ ਵਕੀਲ ਉਸ ਨੂੰ ਕਹਿੰਦਾ ਹੈ ਕਿ ਉਹ ਆਪਸੀ ਲੜਾਈ ਦਾ ਸ਼ਿਕਾਰ ਬੱਚੇ ਨੂੰ ਨਾ ਬਣਾਵੇ। ਉਹ ਬੱਚੇ ਪ੍ਰਤੀ ਬਹੁਤ ਜਜ਼ਬਾਤੀ ਪਿਆਰ ਰੱਖਦਾ ਹੈ। ਜਜ਼ਬਾਤੀ ਪਿਆਰ ਰੱਖਣ ਦਾ ਮਤਲਬ ਬਹੁਤ ਜ਼ਿਆਦਾ ਪਿਆਰ ਕਰਦਾ ਹੈ ਤੇ ਇਹ ਨਹੀਂ ਚਾਹੁੰਦਾ ਕਿ ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ। ਓਕੇ। ਨੰਬਰ 6, ਹਸਮੁਖ ਵਿਅਕਤੀ। ਵਕੀਲ ਦਾ ਚਰਿੱਤਰ ਇੱਕ ਹਸਮੁਖ ਵਿਅਕਤੀ ਦੇ ਰੂਪ ਵਿੱਚ ਸਾਡੇ ਸਾਹਮਣੇ ਆਇਆ ਹੈ। ਜਦੋਂ ਉਸਦੀ ਪਤਨੀ ਉਸ ਨੂੰ ਕਹਿੰਦੀ ਹੈ ਕਿ ਉਹ ਹੁਣ ਉਸ ਨੂੰ ਪਹਿਲੇ ਵਾਂਗ ਪਿਆਰ ਨਹੀਂ ਕਰਦਾ ਕਿਉਂਕਿ ਉਹ ਹੁਣ ਬੁੱਢੀ ਹੋ ਗਈ ਹੈ, ਤਾਂ ਉਹ ਕਹਿੰਦਾ ਹੈ ਕਿ ਉਮਰ ਦੇ ਬੀਤਣ ਨਾਲ ਉਹਨਾਂ ਦੇ ਪਿਆਰ ਵਿੱਚ ਪਕਿਆਈ ਆਈ ਹੈ। ਪਕਿਆਈ ਆਈ ਹੈ ਤੋਂ ਕਹਿਣ ਦਾ ਮਤਲਬ ਕਿ ਪਿਆਰ ਦਿਲੋਂ ਹੁੰਦਾ ਵਾ ਤੇ ਉਮਰ ਦੇ ਨਾਲ ਨਾਲ ਇਹ ਪਿਆਰ ਗੂੜ੍ਹਾ ਹੋ ਜਾਂਦਾ ਹੈ, ਠੀਕ ਹੈ। ਤੇ ਉਹਨਾਂ ਦਾ ਪਿਆਰ ਪਹਿਲੇ ਨਾਲੋਂ ਵੀ ਗੂੜ੍ਹਾ ਹੋ ਗਿਆ ਹੈ। ਉਹ ਆਪਣੀ ਪਤਨੀ ਦੇ ਹਰ ਗਿਲੇ ਸ਼ਿਕਵੇ ਨੂੰ ਹਾਸੇ ਵਿੱਚ ਟਾਲ ਦਿੰਦਾ ਹੈ। ਨੰਬਰ 7, ਖੁੱਲ੍ਹ ਦਿਲੀ ਦਾ ਮਾਲਕ। ਬੇਸ਼ੱਕ ਵਕੀਲ ਦੀ ਪਤਨੀ ਉਸ ਨੂੰ ਤੰਗ ਦਿਲ ਵਿਅਕਤੀ ਮੰਨਦੀ ਹੈ, ਪਰ ਆਪਣੇ ਸੁਭਾਅ ਅਤੇ ਆਪਣੀ ਸੋਚ ਕਾਰਨ ਵਕੀਲ ਖੁੱਲ੍ਹੇ ਦਿਲ ਦਾ ਮਾਲਕ ਬਣ ਕੇ ਸਾਡੇ ਸਾਹਮਣੇ ਆਇਆ ਹੈ। ਨਿੱਕੀਆਂ ਨਿੱਕੀਆਂ ਗੱਲਾਂ, ਲੜਾਈ ਝਗੜੇ, ਤਾਨੇ ਮਿਹਣੇ ਉਸ ਲਈ ਤੁੱਛ ਬਣ ਜਾਂਦੇ ਹਨ। ਤੁੱਛ ਮਤਲਬ ਬਹੁਤ ਹੀ ਛੋਟੇ ਬਣ ਜਾਂਦੇ ਨੇ। ਤੁੱਛ ਮਤਲਬ ਬਹੁਤ ਹੀ ਛੋਟਾ, ਠੀਕ ਹੈ। ਨੰਬਰ 8, ਜਜ਼ਬਾਤੀ ਸੁਭਾਅ ਵਾਲਾ।
ਅੰਤ ਵਿੱਚ ਜਦੋਂ ਵਕੀਲ ਦੀ ਪਤਨੀ ਆਪਣੀਆਂ ਗੱਲਾਂ ਨੂੰ ਤਰਕ ਨਾਲ ਪੇਸ਼ ਕਰਨ ਵਿੱਚ ਅਸਮਰੱਥ ਹੋ ਜਾਂਦੀ ਹੈ ਤਾਂ ਉਹ ਰੋਣ ਲੱਗ ਪੈਂਦੀ ਹੈ। ਉਸ ਨੂੰ ਰੋਂਦੇ ਵੇਖ ਕੇ ਵਕੀਲ ਅੰਦਰ ਜਜ਼ਬਾਤ ਭਾਰੂ ਹੋ ਜਾਂਦੇ ਹਨ। ਉਹ ਬੁੱਧੀ ਨੂੰ ਛੱਡ ਕੇ ਜਜ਼ਬਾਤਾਂ ਨੂੰ ਅੱਗੇ ਲਿਆਉਂਦਾ ਹੈ ਤੇ ਆਪਣੀ ਰੋਂਦੀ ਹੋਈ ਪਤਨੀ ਦੀਆਂ ਅੱਖਾਂ ਦੀ ਤਾਰੀਫ਼ ਕਰਦਾ ਹੈ। ਨਾ ਚਾਹੁੰਦੇ ਹੋਏ ਵੀ ਨਾਵਲ ਨੂੰ ਧਰਤੀ 'ਤੇ ਸੁੱਟ ਦਿੰਦਾ ਹੈ ਅਤੇ ਆਪਣੀ ਪਤਨੀ ਪ੍ਰਤੀ ਪਿਆਰ ਨਾਲ ਪੇਸ਼ ਆਉਂਦਾ ਹੈ। ਉਸ ਨੂੰ ਚੁੱਪ ਕਰਾਉਂਦਾ ਹੈ ਤੇ ਉਸ ਦੀ ਹਰ ਗੱਲ ਮੰਨਣ ਲਈ ਤਿਆਰ ਹੋ ਜਾਂਦਾ ਹੈ। ਨੰਬਰ 9, ਸਾਹਿਤਿਕ ਰੁਚੀਆਂ ਵਾਲਾ। ਵਕੀਲ ਸਾਹਿਤਿਕ ਰੁਚੀ ਰੱਖਦਾ ਹੈ। ਇਸ ਕਰਕੇ ਉਹ ਫਜ਼ੂਲ ਦੇ ਕੰਮਾਂ ਵਿੱਚ ਸਮਾਂ ਬਰਬਾਦ ਕਰਨ ਨਾਲੋਂ ਸਾਹਿਤ ਦੀਆਂ ਪੁਸਤਕਾਂ ਪੜ੍ਹਨ ਨੂੰ ਚੰਗਾ ਸਮਝਦਾ ਹੈ। ਉਹ ਨਾਵਲ ਨੂੰ ਖਾਸ ਉਦੇਸ਼ ਦੀ ਪੂਰਤੀ ਲਈ ਪੜ੍ਹਦਾ ਹੈ। ਉਹ ਨਾਵਲ ਦੀਆਂ ਖੂਬੀਆਂ ਦਾ ਪ੍ਰਗਟਾਵਾ ਕਰਦਾ ਹੋਇਆ ਆਪਣੀ ਪਤਨੀ ਨੂੰ ਵੀ ਨਾਵਲ ਪੜ੍ਹਨ ਲਈ ਪ੍ਰੇਰਿਤ ਕਰਦਾ ਹੈ, ਪਰ ਉਸਦੀ ਪਤਨੀ ਨਾਵਲ ਨਾਲੋਂ ਕਵਿਤਾਵਾਂ ਨੂੰ ਪੜ੍ਹਨਾ ਪਸੰਦ ਕਰਦੀ ਹੈ। ਨੰਬਰ 10, ਕਾਨੂੰਨ ਪ੍ਰਤੀ ਵਫਾਦਾਰ। ਛੁੱਟੀ ਵਾਲੇ ਦਿਨ ਪਤਨੀ ਚਾਹੁੰਦੀ ਹੈ ਕਿ ਉਸਦਾ ਵਕੀਲ ਪਤੀ ਉਸ ਨਾਲ ਗੱਲਬਾਤ ਕਰੇ, ਉਸ ਨੂੰ ਲੋੜੀਂਦੀਆਂ ਵਸਤੂਆਂ ਲੈ ਕੇ ਦੇਵੇ ਅਤੇ ਘਰ ਦੇ ਕੰਮਾਂ ਵਿੱਚ ਰੁਚੀ ਰੱਖੇ, ਪਰ ਪਤੀ ਇਹਨਾਂ ਸਭ ਕੰਮਾਂ ਤੋਂ ਦੂਰ ਰਹਿਣਾ ਚਾਹੁੰਦਾ ਹੈ, ਕਿਉਂਕਿ ਉਹ ਕਾਨੂੰਨ ਦੀਆਂ ਕਿਤਾਬਾਂ ਤੋਂ ਇਲਾਵਾ ਆਪਣਾ ਕੁਝ ਸਮਾਂ ਨਾਵਲ ਪੜ੍ਹ ਕੇ ਗੁਜ਼ਾਰਨਾ ਚਾਹੁੰਦਾ ਹੈ। ਉਹ ਕਾਨੂੰਨ ਨੂੰ ਰੁਜ਼ਗਾਰ ਦਾ ਸਾਧਨ ਮੰਨਦੇ ਹੋਏ ਉਸ ਪ੍ਰਤੀ ਪੂਰਾ ਵਫਾਦਾਰ ਹੈ। ਠੀਕ ਹੈ ਬੇਟਾ ਜੀ। ਹਾਂਜੀ, ਹੁਣ ਹੈ ਵਕੀਲ ਦੀ ਪਤਨੀ। ਇੱਕ ਐਤਵਾਰ ਇਕਾਂਗੀ ਸੰਤ ਸਿੰਘ ਸੇਖੋਂ ਦੀ ਇੱਕ ਪ੍ਰਸਿੱਧ ਰਚਨਾ ਹੈ। ਇਸ ਇਕਾਂਗੀ ਵਿੱਚ ਉਹਨਾਂ ਨੇ ਮੱਧ ਵਰਗੀ ਪਤੀ ਪਤਨੀ ਦੇ ਝਗੜੇ ਅਤੇ ਗਿਲੇ ਸ਼ਿਕਵਿਆਂ ਨੂੰ ਬੜੇ ਹੀ ਕਲਾਤਮਕ ਢੰਗ ਨਾਲ ਪੇਸ਼ ਕੀਤਾ ਹੈ। ਇਕਾਂਗੀ ਦੀ ਸਫਲਤਾ ਕਾਫੀ ਹੱਦ ਤੱਕ ਉਸ ਦੇ ਪਾਤਰਾਂ ਦੀ ਸੰਜੀਵਤਾ 'ਤੇ ਨਿਰਭਰ ਕਰਦੀ ਹੈ। ਅਸਲ ਵਿੱਚ ਹਰ ਇਕਾਂਗੀਕਾਰ ਆਪਣੀ ਰਚਨਾ ਵਿੱਚ ਪਾਤਰਾਂ ਦੀ ਉਸਾਰੀ ਪ੍ਰਤੀ ਬਹੁਤ ਸੁਚੇਤ ਹੁੰਦਾ ਹੈ। ਉਹ ਪਾਤਰਾਂ ਨੂੰ ਸਮਾਜ ਦੇ ਜਿਉਂਦੇ ਜਾਗਦੇ ਪ੍ਰਤੀਨਿਧ ਬਣਾ ਕੇ ਪੇਸ਼ ਕਰਦਾ ਹੈ। ਇੱਕ ਐਤਵਾਰ ਵਿਚਲੀ ਨਾਇਕਾ ਨੇ ਆਪਣੇ ਚਰਿੱਤਰ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਪੇਸ਼ ਕਰਕੇ ਪਾਠਕਾਂ ਦੇ ਦਿਲਾਂ ਵਿੱਚ ਗਹਿਰਾ ਪ੍ਰਭਾਵ ਪਾਇਆ ਹੈ, ਜਿਸ ਦੇ ਚਰਿੱਤਰ ਦੇ ਹੇਠ ਲਿਖੇ ਪੱਖ ਇਕਾਂਗੀ ਵਿੱਚ ਸਪਸ਼ਟ ਨਜ਼ਰ ਆਉਂਦੇ ਹਨ। ਨੰਬਰ 1, ਗੁੱਸੇਖੋਰ ਸੁਭਾਅ ਵਾਲੀ। ਵਕੀਲ ਦੀ ਪਤਨੀ ਸੁਭਾਅ ਤੋਂ ਕਾਫੀ ਗੁੱਸੇਖੋਰ ਹੈ ਤੇ ਉਹ ਵਕੀਲ ਦੀ ਹਰ ਗੱਲ ਦਾ ਗੁੱਸਾ ਬੜੀ ਜਲਦੀ ਕਰ ਜਾਂਦੀ ਹੈ।
ਜਦੋਂ ਉਸਦਾ ਪਤੀ ਉਸ ਦੁਆਰਾ ਕੀਤੀਆਂ ਵਧੀਕੀਆਂ ਨੂੰ ਡਾਇਰੀ ਤੇ ਤਰੀਕ ਅਨੁਸਾਰ ਲਿਖਦਾ ਹੈ ਅਤੇ ਆਪਸੀ ਝਗੜੇ ਵਿੱਚ ਉਹਨਾਂ ਵਧੀਕੀਆਂ ਬਾਰੇ ਆਪਣੀ ਪਤਨੀ ਨੂੰ ਦੱਸਦਾ ਹੈ, ਤਾਂ ਉਹ ਸਪਸ਼ਟੀਕਰਨ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਜਦੋਂ ਉਹ ਆਪਣੇ ਪੱਖ ਨੂੰ ਸਪਸ਼ਟ ਨਹੀਂ ਕਰ ਪਾਉਂਦੀ ਤਾਂ ਉਹ ਵਕੀਲ ਨਾਲ ਗੁੱਸੇ ਹੋ ਜਾਂਦੀ ਹੈ। ਉਸ ਦੇ ਗੁੱਸੇਖੋਰ ਸੁਭਾਅ ਦਾ ਸ਼ਿਕਾਰ ਉਸ ਦਾ ਬੱਚਾ, ਗੁਆਂਢਣ ਤੇ ਨੌਕਰ ਵੀ ਹੁੰਦਾ ਹੈ। ਨੰਬਰ 2, ਸਾਹਿਤ ਤੋਂ ਕੋਹੋਂ ਦੂਰ। ਕਹਿਣ ਦਾ ਮਤਲਬ ਹੈ ਕਿ ਉਹਨੂੰ ਸਾਹਿਤ ਪੜ੍ਹਨਾ ਅੱਛਾ ਨਹੀਂ ਲੱਗਦਾ ਤੇ ਨਾ ਹੀ ਵਿੱਚ ਇੰਟਰਸਟ ਰੱਖਦੀ ਹੈ, ਤੇ ਇਸ ਕਰਕੇ ਆਹ ਜਿਹੜੀ ਚੀਜ਼ ਹੈ, ਇਹ ਤੋਂ ਬਹੁਤ ਦੂਰ ਹੈ। ਓਕੇ। ਜਿੱਥੇ ਉਸਦਾ ਪਤੀ ਸਾਹਿਤਿਕ ਰੁਚੀਆਂ ਦਾ ਮਾਲਕ ਹੈ, ਉੱਥੇ ਹੀ ਉਹ ਸਾਹਿਤ ਤੋਂ ਕੋਹਾਂ ਦੂਰ ਹੈ। ਜਦੋਂ ਉਸਦਾ ਪਤੀ ਉਸ ਨੂੰ ਨਾਵਲ ਪੜ੍ਹਨ ਲਈ ਪ੍ਰੇਰਿਤ ਕਰਦਾ ਹੈ ਤੇ ਕਹਿੰਦਾ ਹੈ ਕਿ ਨਾਵਲ ਪੜ੍ਹਨ ਨਾਲ ਮਨੁੱਖ ਆਪਣੇ ਅੰਦਰ ਦੀਆਂ ਕਮਜ਼ੋਰੀਆਂ ਤੋਂ ਜਾਣੂ ਹੋ ਜਾਂਦਾ ਹੈ ਤੇ ਉਸ ਵਿੱਚ ਜੀਵਨ ਦੇ ਵਿਕਾਸ ਦੀ ਭਾਵਨਾ ਪੈਦਾ ਹੁੰਦੀ ਹੈ, ਤਾਂ ਉਹ ਕਹਿੰਦੀ ਹੈ ਕਿ ਉਸ ਨੂੰ ਸਿਰਫ ਆਪਣੇ ਕਿੱਤੇ ਨਾਲ ਸੰਬੰਧਿਤ ਪੁਸਤਕਾਂ ਹੀ ਪੜ੍ਹਨੀਆਂ ਚਾਹੀਦੀਆਂ ਹਨ ਅਤੇ ਸਾਹਿਤ ਵਿਧਾ ਪੜ੍ਹਨ ਵਿੱਚ ਆਪਣਾ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ, ਜਿਸ ਤੋਂ ਸਿੱਧ ਹੁੰਦਾ ਹੈ ਕਿ ਉਹ ਸਾਹਿਤ ਵਿਧਾ ਤੋਂ ਕਾਫੀ ਦੂਰੀ ਤੇ ਹੈ। ਨੰਬਰ 3, ਪਤੀ ਨਾਲ ਪਿਆਰ ਕਰਨ ਵਾਲੀ। ਵਕੀਲ ਦੀ ਪਤਨੀ ਆਪਣੇ ਪਤੀ ਪ੍ਰਤੀ ਡੂੰਘੇ ਪਿਆਰ ਦਾ ਪ੍ਰਗਟਾਵਾ ਕਰਦੀ ਹੈ। ਉਹ ਚਾਹੁੰਦੀ ਹੈ ਕਿ ਉਸਦਾ ਪਤੀ ਛੁੱਟੀ ਵਾਲੇ ਦਿਨ ਉਸ ਨਾਲ ਗੱਲਬਾਤ ਕਰੇ, ਉਸ ਨੂੰ ਲੋੜੀਂਦੀਆਂ ਵਸਤੂਆਂ ਲੈ ਕੇ ਦੇਵੇ ਅਤੇ ਘਰ ਦੇ ਕੰਮਾਂ ਵਿੱਚ ਉਸ ਦੀ ਮਦਦ ਕਰੇ। ਉਹ ਉਸ ਨਾਲ ਇਹ ਗਿਲਾ ਕਰਦੀ ਹੈ ਕਿ ਜਦੋਂ ਉਹਨਾਂ ਦਾ ਨਵਾਂ-ਨਵਾਂ ਵਿਆਹ ਹੋਇਆ ਸੀ ਤਾਂ ਉਦੋਂ ਉਹ ਉਸ ਨੂੰ ਜ਼ਿਆਦਾ ਪਿਆਰ ਕਰਦਾ ਸੀ, ਪਰ ਹੁਣ ਉਸ ਨੂੰ ਪਿਆਰ ਨਹੀਂ ਕਰਦਾ। ਇਸ ਤਰ੍ਹਾਂ ਉਹ ਪਤੀ ਪਿਆਰ ਦੀ ਇੱਛਾ ਰੱਖਣ ਵਾਲੀ ਪਤਨੀ ਦੇ ਰੂਪ ਵਿੱਚ ਸਾਡੇ ਸਾਹਮਣੇ ਆਉਂਦੀ ਹੈ। ਨੰਬਰ 4, ਆਦਰਸ਼ ਘਰੇਲੂ ਔਰਤ। ਵਕੀਲ ਦੀ ਪਤਨੀ ਆਪਣੇ ਘਰ ਨੂੰ ਚਲਾਉਣਾ ਆਪਣਾ ਫਰਜ਼ ਸਮਝਦੀ ਹੈ। ਇੱਕ ਆਦਰਸ਼ ਪਤਨੀ ਵਾਂਗ ਉਹ ਸਾਰਾ ਦਿਨ ਆਪਣੇ ਘਰ ਦੇ ਕੰਮਾਂ ਤੇ ਬੱਚੇ ਦੀ ਦੇਖਭਾਲ ਵਿੱਚ ਲੱਗੀ ਰਹਿੰਦੀ ਹੈ। ਇਸੇ ਲਈ ਹੀ ਜਦੋਂ ਵਕੀਲ ਪਤੀ ਉਸਨੂੰ ਨਾਵਲ ਪੜ੍ਹਨ ਦੀ ਸਲਾਹ ਦਿੰਦਾ ਹੈ ਤਾਂ ਉਹ ਘਰ ਦੇ ਕੰਮਾਂ ਵਿੱਚ ਰੁੱਝੀ ਹੋਣ ਦੀ ਗੱਲ ਕਰਦੀ ਹੈ। ਭਾਵੇਂ ਦੋਨਾਂ ਪਤੀ ਪਤਨੀ ਵਿੱਚ ਛੋਟੇ-ਮੋਟੇ ਗਿਲੇ ਸ਼ਿਕਵੇ ਹੁੰਦੇ ਰਹਿੰਦੇ ਹਨ, ਪਰ ਉਹ ਘਰ ਨੂੰ ਪੂਰੀ ਇਮਾਨਦਾਰੀ ਨਾਲ ਚਲਾਉਂਦੀ ਹੈ। ਨੰਬਰ 5, ਸੁੰਦਰਤਾ ਦੀ ਸ਼ੌਕੀਨ। ਵਕੀਲ ਦੀ ਪਤਨੀ ਸੁੰਦਰਤਾ ਨੂੰ ਪਸੰਦ ਕਰਦੀ ਹੈ। ਸੁੰਦਰਤਾ ਨੂੰ ਪਸੰਦ ਕਰਨ ਤੋਂ ਮਤਲਬ ਕਿ ਉਹਨੂੰ ਆਪਣਾ ਆਪ ਸਜਾਉਣਾ ਅੱਛਾ ਲੱਗਦਾ ਹੈ, ਠੀਕ ਹੈ। ਉਹ ਚਾਹੁੰਦੀ ਹੈ ਕਿ ਉਸਦਾ ਪਤੀ ਉਸ ਨੂੰ ਹਾਰ ਸ਼ਿੰਗਾਰ ਦੀਆਂ ਵਸਤੂਆਂ, ਸਾੜੀਆਂ ਤੇ ਕੰਨਾਂ ਦੇ ਕਾਂਟੇ ਲੈ ਕੇ ਦੇਵੇ ਤਾਂ ਕਿ ਉਹ ਉਹਨਾਂ ਨੂੰ ਪਹਿਨ ਕੇ ਸੋਹਣੀ ਲੱਗੇ।
ਉਹ ਇਹ ਵੀ ਸੋਚਦੀ ਹੈ ਕਿ ਜਦੋਂ ਉਹਨਾਂ ਦਾ ਨਵਾਂ ਵਿਆਹ ਹੋਇਆ ਸੀ ਤਾਂ ਉਸ ਦਾ ਵਕੀਲ ਪਤੀ ਉਸ ਨੂੰ ਜ਼ਿਆਦਾ ਪਿਆਰ ਕਰਦਾ ਸੀ, ਪਰ ਹੁਣ ਉਹ ਬੁੱਢੀ ਹੋ ਗਈ ਹੈ ਤੇ ਉਸ ਦਾ ਪਤੀ ਉਸ ਨੂੰ ਪਿਆਰ ਨਹੀਂ ਕਰਦਾ। ਸੁੰਦਰ ਦਿਖਾਈ ਦੇਣਾ ਅਸਲ ਵਿੱਚ ਪਤੀ ਨੂੰ ਲੁਭਾਉਣ ਦੀ ਕੋਸ਼ਿਸ਼ ਕਰਨਾ ਹੈ। ਨੰਬਰ 6, ਕੰਜੂਸ ਔਰਤ। ਇਕਾਂਗੀ ਦੀ ਨਾਇਕਾ ਇੱਕ ਕੰਜੂਸ ਕਿਸਮ ਦੀ ਔਰਤ ਹੈ। ਉਹ ਆਪਣੇ ਨੌਕਰ ਨੂੰ ਕਦੇ ਘਿਓ ਦਾ, ਕਦੇ ਲੱਕੜਾਂ ਦਾ, ਕਦੇ ਦੁੱਧ ਦਾ ਅਤੇ ਕਦੇ ਉਸ ਨੂੰ ਜ਼ਿਆਦਾ ਰੋਟੀ ਖਾਣ ਦਾ ਮਿਹਣਾ ਮਾਰਦੀ ਹੈ। ਉਹ ਚਾਹੁੰਦੀ ਹੈ ਕਿ ਉਹ ਦੁੱਧ ਅਤੇ ਘਿਓ ਨੂੰ ਇਸ ਤਰ੍ਹਾਂ ਵਰਤੇ ਕਿ ਇਹਨਾਂ ਨਾਲ ਜ਼ਿਆਦਾ ਦਿਨ ਨਿਕਲ ਜਾਣ। ਉਹ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਅਹਿਮੀਅਤ ਦਿੰਦੀ ਹੈ। ਇਸ ਲਈ ਉਹ ਇੱਕ ਕੰਜੂਸ ਕਿਸਮ ਦਾ ਬਿੰਬ ਲੈ ਕੇ ਸਾਡੇ ਸਾਹਮਣੇ ਆਉਂਦੀ ਹੈ। ਬੇਟਾ, ਇੱਥੇ ਹੈ ਆਣਾ, ਓਕੇ। ਨੰਬਰ 7, ਤਰਕਹੀਣ ਔਰਤ। ਨਾਇਕਾ ਦਾ ਪਤੀ ਬੁੱਧੀਜੀਵੀ ਹੈ ਅਤੇ ਉਹ ਆਪਣੀ ਹਰ ਗੱਲ ਨੂੰ ਤਰਕ ਨਾਲ ਕਰਦਾ ਹੈ। ਇਸ ਤੋਂ ਉਲਟ ਉਸਦੀ ਪਤਨੀ ਘੱਟ ਪੜ੍ਹੀ ਲਿਖੀ ਹੋਣ ਕਾਰਨ ਤਰਕਹੀਣ ਹੈ ਅਤੇ ਉਹ ਆਪਣੇ ਪਤੀ ਦੇ ਹਰ ਤਰਕ ਅੱਗੇ ਹਾਰ ਜਾਂਦੀ ਹੈ। ਜਦੋਂ ਉਸ ਨੂੰ ਕੁਝ ਸਮਝ ਨਹੀਂ ਆਉਂਦਾ ਤਾਂ ਉਹ ਰੋਣ ਲੱਗ ਪੈਂਦੀ ਹੈ, ਪਰ ਉਸਦਾ ਪਤੀ ਇਹ ਨਹੀਂ ਚਾਹੁੰਦਾ ਕਿ ਉਹ ਕਿਸੇ ਗੱਲੋਂ ਕਮਜ਼ੋਰ ਰਹੇ। ਅਸਲ ਵਿੱਚ ਹੰਝੂਆਂ ਦਾ ਆਸਰਾ ਲੈ ਕੇ ਉਹ ਆਪਣੇ ਪਤੀ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੀ ਹੈ। ਨੰਬਰ 8, ਜਜ਼ਬਾਤੀ ਔਰਤ। ਵਕੀਲ ਦੀ ਪਤਨੀ ਇੱਕ ਜਜ਼ਬਾਤੀ ਔਰਤ ਹੈ ਤੇ ਉਹ ਇਹ ਨਹੀਂ ਚਾਹੁੰਦੀ ਕਿ ਉਸ ਦਾ ਵਕੀਲ ਪਤੀ ਉਸ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਵੇ। ਇਸ ਲਈ ਜਦੋਂ ਉਹ ਆਪਣੀ ਗੱਲ ਨੂੰ ਤਰਕ ਨਾਲ ਪੇਸ਼ ਕਰਨ ਵਿੱਚ ਅਸਮਰੱਥ ਹੋ ਜਾਂਦੀ ਹੈ ਤਾਂ ਉਹ ਹੰਝੂਆਂ ਦਾ ਆਸਰਾ ਲੈਂਦੀ ਹੈ, ਜਿਸ ਕਰਕੇ ਉਸ ਦੇ ਪਤੀ ਨੂੰ ਉਸ ਵੱਲ ਝੁਕਣਾ ਪੈਂਦਾ ਹੈ, ਕਿਉਂਕਿ ਉਹ ਨਹੀਂ ਚਾਹੁੰਦਾ ਕਿ ਉਸ ਦੀ ਪਤਨੀ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰੇ। ਨੰਬਰ 9, ਰੋਹਬ ਰੱਖਣ ਵਾਲੀ। ਵਕੀਲ ਦੀ ਪਤਨੀ ਨੂੰ ਇਸ ਗੱਲ ਤੇ ਮਾਣ ਹੈ ਕਿ ਉਹ ਇੱਕ ਉੱਘੇ ਵਕੀਲ ਦੀ ਪਤਨੀ ਹੈ। ਉੱਘੇ ਮਤਲਬ ਫੇਮਸ, ਠੀਕ ਹੈ। ਜਿਸ ਕਾਰਨ ਉਹ ਸਿੱਧੇ ਅਤੇ ਅਸਿੱਧੇ ਢੰਗ ਨਾਲ ਆਪਣੇ ਨੌਕਰ ਅਤੇ ਗੁਆਂਢਣ ਤੇ ਰੋਹਬ ਰੱਖਣਾ ਚਾਹੁੰਦੀ ਹੈ, ਪਰ ਇਹ ਗੱਲ ਉਸਦੇ ਵਕੀਲ ਪਤੀ ਨੂੰ ਬਿਲਕੁਲ ਪਸੰਦ ਨਹੀਂ ਆਉਂਦੀ ਅਤੇ ਉਹ ਉਸ ਨੂੰ ਅਜਿਹਾ ਵਿਵਹਾਰ ਕਰਨ ਤੋਂ ਰੋਕਦਾ ਹੈ। ਇਸ ਤੋਂ ਉਲਟ ਉਹ ਕੋਈ ਵੀ ਅਜਿਹਾ ਮੌਕਾ ਆਪਣੇ ਹੱਥੋਂ ਜਾਣ ਨਹੀਂ ਦਿੰਦੀ ਕਿ ਜਦੋਂ ਉਹ ਆਪਣੇ ਨੌਕਰ ਨੂੰ ਮਿਹਣਾ ਨਾ ਮਾਰ ਸਕੇ। ਨੰਬਰ 10, ਕਵਿਤਾਵਾਂ ਨੂੰ ਪਸੰਦ ਕਰਨ ਵਾਲੀ। ਵਕੀਲ ਦੀ ਪਤਨੀ ਭਾਵੇਂ ਘੱਟ ਪੜ੍ਹੀ ਲਿਖੀ ਹੈ, ਪਰ ਉਹ ਨਾਵਲ ਨਾਲੋਂ ਕਵਿਤਾਵਾਂ ਨੂੰ ਪੜ੍ਹਨਾ ਪਸੰਦ ਕਰਦੀ ਹੈ।
ਜਦੋਂ ਉਸਦਾ ਪਤੀ ਨਾਵਲ ਵਿਧਾ ਦੇ ਗੁਣਾਂ ਬਾਰੇ ਦੱਸਦਾ ਹੋਇਆ ਉਸ ਨੂੰ ਕਹਿੰਦਾ ਹੈ ਕਿ ਨਾਵਲ ਪੜ੍ਹਨ ਨਾਲ ਮਨੁੱਖ ਆਪਣੇ ਅੰਦਰ ਦੀਆਂ ਕਮਜ਼ੋਰੀਆਂ ਨੂੰ ਜਾਣ ਸਕਦਾ ਹੈ ਅਤੇ ਉਸ ਵਿੱਚ ਵਿਕਾਸ ਦੀ ਭਾਵਨਾ ਪੈਦਾ ਹੁੰਦੀ ਹੈ, ਤਾਂ ਉਸਦੀ ਪਤਨੀ ਨਾਵਲ ਨੂੰ ਨਿੰਦਦੀ ਹੈ ਅਤੇ ਕਵਿਤਾ ਦੀ ਤਾਰੀਫ ਕਰਦੀ ਹੈ। ਠੀਕ ਹੈ ਬੇਟਾ ਜੀ। ਇਸ ਤਰ੍ਹਾਂ ਤੁਸੀਂ ਦੋਨਾਂ ਪਾਤਰਾਂ ਨੂੰ ਆਪਣੇ ਫਾਈਨਲ ਪੇਪਰ ਵਾਸਤੇ ਰੈਡੀ ਕਰ ਲੈਣਾ, ਕਿਉਂਕਿ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਠੀਕ ਹੈ ਬੇਟਾ। ਇਸ ਵੀਡੀਓ ਵਿੱਚ ਅਸੀਂ ਬੰਬ ਕੇਸ ਇਕਾਂਗੀ ਕਰਾਂਗੇ। ਤਦ ਤੱਕ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹ ਲਓ। ਮਿਲਦੇ ਆ ਨੈਕਸਟ ਵੀਡੀਓ 'ਚ। Take care.